ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਏਐਸਆਈ ਮੰਗਤ ਰਾਮ, ਉਹਨੂੰ ਵੀ ਅੱਜ ਬਰਖਾਸਤ ਕਰ ਦਿੱਤਾ ਗਿਆ?
ਸਰ, ਜੇ ਮੈਂ ਕਹਿੰਦਾ ਜੀ, ਜਿਹੜੇ ਮੰਗਤ ਰਾਮ ਸੀਗਾ ਜੀ, ਮੌਕੇ ਤੇ ਗਿਆ। ਜਦੋਂ ਪਬਲਿਕ ਨੇ ਸਾਰਿਆਂ ਨੇ ਉਹਨਾਂ ਨੂੰ ਕੁੜੀ ਨੂੰ ਲੱਭ ਲਿਆ ਤੇ ਮੰਗਤ ਰਾਮ ਦਾ ਪੁਲਿਸ ਦੇ ਪ੍ਰਸ਼ਾਸਨ ਹੋਣ ਦੇ ਨਾਮ ਤੇ, ਸਰਕਾਰੀ ਅਫਸਰ ਦੇ ਨਾਮ ਤੇ ਹੋਣ ਦੇ ਨਾਮ ਤੇ ਉਹਦੀ ਡਿਊਟੀ ਬਣਦੀ ਸੀਗੀ ਵੀ ਉਹਨੂੰ ਲੜਕੀ ਨੂੰ ਲੱਭ ਕੇ ਸਾਨੂੰ ਦੱਸਿਆ ਜਾਂਦਾ, ਸਾਡੇ ਪਰਿਵਾਰ ਨੂੰ ਦੱਸਿਆ ਜਾਂਦਾ। ਜਦ ਕਿ ਉਸ ਮੰਗਤ ਰਾਮ ਨੇ ਅੰਦਰ ਪੈਸੇ ਲੈ ਕੇ, ਚਾਵਾਂ ਪੀ ਕੇ, ਉਹਨੂੰ ਸਾਰਾ ਪਤਾ ਸੀਗਾ ਵੀ ਹਾਂ ਵੀ ਅੰਦਰ ਹੀ ਕੁੜੀ ਬੈਠੀ ਹੈ। ਪੈਸੇ ਦਾ ਇਹ ਸਾਡੀ ਹੈ ਹੀ ਪੰਜਾਬ ਪੁਲਿਸ ਵਿਕਾਊ ਏ। ਪੈਸੇ ਲੈ ਕੇ ਉਹਨੇ ਤੇ ਬਾਹਰ ਆ ਕੇ 2 ਘੰਟੇ ਬਾਅਦ ਕਹਿੰਦਾ ਜੀ ਤੁਹਾਡੀ ਬੇਟੀ ਤਾਂ ਹੈ ਹੀ ਨਹੀਂ। ਜਦੋਂ ਸਾਰੇ ਮੇਰੇ ਵੀਰ ਸਾਡੇ ਮੁਹੱਲਾ ਨਿਵਾਸੀ ਦੇ ਮੁੰਡੇ ਗਏ ਅੰਦਰ, ਜਦੋਂ ਮੁਹੱਲਾ ਨਿਵਾਸੀਆਂ ਨੂੰ ਦੇਖਿਆ, ਸੀਸੀਟੀਵੀ ਕੈਮਰੇ ਵਿੱਚ ਦੇਖਿਆ, ਉਹ ਬੇਟੀ ਅੰਦਰ ਹੀ ਸੀਗੀ। ਜਦੋਂ ਅਸੀਂ ਆਪ ਦੇਖਿਆ ਤੇ ਬੇਟੀ ਦਾ ਬਾਥਰੂਮ ਵਿੱਚ ਮਾਰਿਆ ਹੋਇਆ ਸੀਗਾ, ਉਹਨੂੰ ਗਲ ਘੁੱਟ ਕੇ ਉਹਦੀਆਂ ਤਾਰਾਂ ਦੇ ਨਾਲ ਲਪੇਟ ਕੇ ਕੁੜੀ ਨੂੰ ਮਾਰਿਆ ਹੋਇਆ ਸੀ। ਬੜੇ ਦਰਿੰਦੇ ਤਰੀਕੇ ਨਾਲ ਸਾਨੂੰ ਮਾਰਿਆ ਸੀਗਾ। ਪਤਾ ਲੱਗਿਆ ਜੀ ਉਸ ਬੰਦੇ ਨੇ ਆਪਣੀ ਬੇਟੀ ਨੂੰ ਵੀ, ਕਿਉਂਕਿ ਉਹਦੀ ਬੇਟੀ ਬਿਮਾਰ ਰਹਿੰਦੀ ਸੀ, ਉਸ ਬੰਦੇ ਨੇ ਗਲਾ ਕੱਟ ਕੇ ਉਹਨੂੰ ਵੀ ਮਾਰਿਆ ਹੋਇਆ ਵੇ।
ਤਲਾਸ਼ੀ ਲੈਣ ਦੇ ਵਿੱਚ ਕਮੀ ਕਿਉਂ ਰੱਖ ਦਿੱਤੀ ਗਈ? ਤਲਾਸ਼ੀ ਜਦੋਂ ਪੁਲਿਸ ਕਿਸੇ ਆਰੋਪੀ ਨੂੰ ਫੜਨ ਜਾਂਦੀ ਹੈ ਜਾਂ ਕਿਸੇ ਦੇ ਘਰ ਰੇਡ ਕਰਦੀ ਹੈ, ਉਹ ਹਰ ਇੱਕ ਕੋਨਾ ਕੋਨਾ ਛਾਣ ਦਿੰਦੀ, ਬੈੱਡ ਦੀਆਂ ਢੋਆਂ ਦਾ ਛਾਣ।
ਉਹੀ ਤਾਂ ਗੱਲ ਕੀਤੀ ਨਾ ਸਰ, ਪੁਲਿਸ ਪ੍ਰਸ਼ਾਸਨ ਦੇ ਹੋਣ ਦੇ ਨਾਮ ਤੇ ਅੰਦਰ ਜਾ ਕੇ ਪੈਸੇ ਲੈ ਕੇ ਕਹਿੰਦੇ ਨੇ ਜਦੋਂ ਪੈਸਾ ਹੋਵੇ ਨਾ ਉਹ ਬੜਾ ਕੁਝ ਕਰ ਦਿੰਦਾ। ਪੈਸੇ ਜੇ ਉਹਨੂੰ ਦੇ ਤਾਂ 10, 20, 50 ਹਜ਼ਾਰ ਦੇ ਤਾ ਹੋਣਾ ਵੀ ਤੂੰ ਕਿਸੇ ਨੂੰ ਦੱਸੀ ਨਾ ਗੱਲ, ਉਹਨਾਂ ਨੂੰ ਕਿਹਾ ਵੀ ਅਣਜਾਣ ਬੰਦੇ ਹੋਣੇ ਆ ਤੇ ਦੱਸ ਦਾਂਗੇ। ਜਦੋਂ ਸਾਡੇ ਸਾਰੇ ਮੇਰੇ ਵੀਰ ਗਏ,
ਰਿਸ਼ਵਤਖੋਰ ਆ। ਹਾਂਜੀ, ਪੂਰਾ ਪੂਰਾ ਰਿਸ਼ਵਤਖੋਰ ਸੀ।
ਅਸੀਂ ਤਾਂ ਇਹ ਮੰਗ ਕਰਦੇ ਵੀ ਜੇ ਉਹਨੂੰ ਸਸਪੈਂਡ ਕੀਤਾ
ਕਰ ਦਿੱਤਾ ਜੀ, ਡਿਸਮਿਸ ਕਰ ਦਿੱਤਾ।
ਬਿਲਕੁਲ, ਨੌਕਰੀ ਤੋਂ ਲਾ
ਨੌਕਰੀ ਤੋਂ ਕੱਢ ਦਿੱਤਾ ਜੀ ਉਹਨਾਂ ਨੂੰ।
ਨੌਕਰੀ ਤੋਂ ਲਾਹ ਦੇਣਾ ਚਾਹੀਦਾ ਹੈ।
ਉਹਨਾਂ ਦਾ ਪਰਚੇ 'ਚ ਵੀ ਨਾਂ ਦੇਣਾ
ਸੀਪੀ ਸਾਹਿਬ ਨੂੰ ਮੈਂ ਬੇਨਤੀ ਕਰਦਾ, ਭਗਵੰਤ ਸਾਹਿਬ ਨੂੰ ਕਹਿੰਦਾ, ਜਿਹੜੇ ਇਹੋ ਜਿਹੇ ਪੁਲਿਸ ਮੁਲਾਜ਼ਮ ਹਨ ਇਹਨਾਂ ਨੂੰ ਮੌਕੇ ਤੇ ਡਿਸਮਿਸ ਕੀਤਾ ਜਾਵੇ ਤੇ ਜਿਹੜੇ ਕਾਨੂੰਨ ਜਿਹੜੇ ਹੈਗੇ ਨੇ, ਜਦੋਂ ਕੋਈ ਇਦਾਂ ਦਾ ਕੋਈ ਘਟਨਾ ਕਰਦਾ ਹੈ ਉਹਨੂੰ ਮੌਕੇ ਤੇ ਮਾਰ ਦਿੱਤਾ ਜਾਵੇ।